ਜਿਨ੍ਹਾਂ ਦਾ ਸੱਚਾ ਇਸ਼ਕ ਆਪਣੇ ਗੁਰੂ ਨਾਲ ਹੁੰਦਾ ਹੈ, ਉਹ ਮਨੁੱਖ ਉਸ ਤੋਂ ਵਿਛੋੜੇ ਦਾ ਜੀਵਨ ਕਦੇ ਵੀ ਜਿਉ ਨਹੀਂ ਸਕਦਾ, ਕਿਉਂਕਿ ਅੰਦਰ ਇੱਕ ਐਸੀ ਤਾਂਘ ਪੈਦਾ ਹੁੰਦੀ ਹੈ। ਜਦੋਂ ਅੰਦਰ ਜੁੜਿਆ ਹੁੰਦਾ ਹੈ, ਜਿਵੇਂ ਮਾਂ ਕਦੇ ਵੀ ਆਪਣੇ ਬੱਚੇ ਦਾ ਦੁੱਖ ਹੈ ਜਿਹੜਾ ਉਹ ਸਹਿ ਨਹੀਂ ਸਕਦੀ, ਕਿਉਂਕਿ ਅੰਦਰ ਜੁੜਿਆ ਹੁੰਦਾ। ਤੁਸੀਂ ਵੇਖਿਆ ਹੋਣਾ ਕਈ ਵਿਦਵਾਨ ਉਦਾਹਰਣਾਂ ਦਿੰਦੇ ਆ ਕਿ ਜਦੋਂ ਲੋਕ ਨਾਟਕ ਕਰਦੇ ਆ ਜਾਂ ਨਾਟਕ ਬਣਾਉਂਦੇ ਆ ਜਾਂ ਫਿਲਮਾਂ ਬਣਾਉਂਦੇ ਆ, ਜੋ ਵੀ ਕਰਦੇ ਆ, ਉਹਦੇ ਵਿੱਚ ਐਕਟਿੰਗ ਹੁੰਦੀ ਆ, ਸੱਚ ਕੁਝ ਵੀ ਨਹੀਂ ਹੁੰਦਾ, ਇੱਕ ਵਿਖਾਇਆ ਗਿਆ ਹੁੰਦਾ। ਜਿਵੇਂ ਮੰਨ ਲਓ ਕੋਈ ਬੀਬੀ ਆ, ਉਹ ਵਿਆਹੀ ਵੀ ਨਹੀਂ ਹੋਈ, ਪਰ ਲੇਕਿਨ ਉਹਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਇੱਕ ਮਾਂ ਦਾ ਰੋਲ ਕਰਨਾ, ਤੂੰ ਇਸ ਦੇ ਵਿੱਚ ਮਾਂ ਬਣ ਕੇ ਵਿਖਾਉਣਾ ਹੈ, ਤੇ ਬੱਚਾ ਵੀ ਉਹਦਾ ਨਹੀਂ ਹੁੰਦਾ ਤੇ ਬੱਚਾ ਵੀ ਨਕਲੀ ਹੁੰਦਾ ਹੈ। ਮਾਂ ਵੀ ਨਕਲੀ ਹੁੰਦੀ ਹੈ ਤੇ ਰੋਣਾ ਵੀ ਨਕਲੀ ਹੁੰਦਾ ਹੈ। ਉਹਨੂੰ ਦੱਸਿਆ ਜਾਂਦਾ ਹੈ ਕਿ ਉਹਦੇ ਵਿੱਚ ਨਿਰਦਈਪਣਾ ਦਿਖਾਉਣ ਵਾਲੇ ਵੀ ਨਿਰਦਈ ਨਹੀਂ ਹੁੰਦੇ, ਕਿਉਂਕਿ ਨਾਟਕ ਕਰ ਰਹੇ ਹੁੰਦੇ। ਕੁਛ ਨਾ ਕੁਛ ਲੋਕਾਂ ਨੂੰ ਸਮਝਾਉਣ ਵਾਸਤੇ, ਕੁਛ ਨਾ ਕੁਛ ਲੋਕਾਂ ਦੇ ਸਾਹਮਣੇ ਲਿਆਉਣ ਵਾਸਤੇ ਉਹ ਨਾਟਕ ਕਰਦੇ ਆ। ਜਿਵੇਂ ਵੀ ਉਹਨਾਂ ਦਾ ਕੰਮ ਹੁੰਦਾ ਉਹ ਕਰਦੇ ਆ, ਪਰ ਉਹ ਹੁੰਦਾ ਨਕਲੀ ਹੈ। ਤੇ ਮਾਂ ਜਦੋਂ ਬੱਚੇ ਨੂੰ ਦੁੱਧ ਪਿਆਂਦੀ ਹੈ, ਕੋਈ ਨਿਰਦਈ ਬੰਦਾ ਆ ਕੇ ਉਸ ਤੋਂ ਖੋਹੰਦਾ ਵੀ ਹੈ ਤੇ ਉਹ ਨਕਲੀ ਰੋਣਾ ਚੀਕਾਂ ਵੀ ਮਾਰਦੀ ਹੈ। ਬੱਚੇ ਨੂੰ ਵੀ ਪਤਾ ਹੈ ਵੀ ਕੁਛ ਵੀ ਨਹੀਂ ਹੋਇਆ ਹੁੰਦਾ, ਅਸਲੀ ਰੋਣਾ ਵੀ ਨਹੀਂ ਹੈ, ਅਸਲੀ ਬੱਚਾ ਵੀ ਨਹੀਂ ਹੈ, ਅਸਲੀ ਮਾਂ ਵੀ ਨਹੀਂ ਹੈ, ਪਰ ਜਿਸ ਤੋਂ ਉਹ ਬੱਚਾ ਰੋਲ ਕਰਨ ਵਾਸਤੇ ਲਿਆ ਗਿਆ ਹੈ, ਜੇ ਕਿਤੇ ਉਹਦੀ ਮਾਂ ਉੱਥੇ ਵੇਖਣ ਲਈ ਵੀ ਖੜ ਜਾਏ, ਨਾਲੇ ਉਹਨੂੰ ਪਤਾ ਵੀ ਨਕਲੀ ਹੈ, ਮੇਰੇ ਬੱਚੇ ਨੂੰ ਹੁੰਦਾ ਕੁਛ ਨਹੀਂ, ਪਰ ਫੇਰ ਵੀ ਉਹਦੀਆਂ ਅੱਖਾਂ 'ਚੋਂ ਪਾਣੀ ਆ ਜਾਂਦਾ ਤੇ ਧਾਹ ਨਿਕਲ ਜਾਂਦੀ ਹੈ। ਆਖੋ ਸਤਨਾਮ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ, ਬਿਸ਼ਰਤ ਕਿਉਂ ਜੀਵੈ ਓਏ ਜੀਵਨ। ਇਸ ਤਰ੍ਹਾਂ ਦਾ ਹੌਂਕਾ ਤੇ ਇਸ ਤਰ੍ਹਾਂ ਦੀ ਪ੍ਰੀਤ ਗੁਰੂ ਦੇ ਸਿੱਖ ਦੀ ਹੁੰਦੀ ਹੈ। ਆਖੋ ਸਤਨਾਮ।
ਕਿ ਉਹ ਜਿਉ ਨਹੀਂ ਸਕਦਾ। ਵੈਦ ਬੁਲਾਇਆ ਵੈਦਗੀ ਪਕੜ ਟੰਡੋਲੇ ਬਾਂਹ, ਭੋਲਾ ਵੈਦ ਨਾ ਜਾਲੀ ਕਰਕ ਕਰੇਜੇ ਮਹਾ। ਭਾਵ ਕਰਕ ਕਰੇਜੇ ਮਾਹੋ, ਭਾਵ ਅੰਦਰ ਦੀ ਬੇਵਲਤਾ। ਅਰਦਾਸ ਵੀ ਇੱਕ ਅੰਦਰ ਦੀ ਬੇਵਲਤਾ ਹੈ ਨਾ, ਇੱਕ ਅੰਦਰ ਦੀ ਤੜਫ ਹੈ। ਜਦੋਂ ਅੰਦਰੋਂ ਕੋਈ ਬੰਦਾ ਬਿਆਨ ਕਰਦਾ, ਆਪਾਂ ਕਹਿੰਦਾ ਨਾ ਵੀ ਸਿਮਰਨ ਕਰੋ, ਵਾਰ-ਵਾਰ ਵਾਹਿਗੁਰੂ ਕਰਨ ਦਾ ਫਾਇਦਾ ਕੀ ਆ? ਸੁਰਤ ਜੁੜਦੀ ਆ। ਅਰਦਾਸ ਪੂਰੀ ਕਿਵੇਂ ਹੁੰਦੀ ਆ? ਆਪਾਂ ਕਹਿੰਦੇ ਆ ਸਿਮਰਨ ਹੁੰਦਾ, ਸਿਮਰਨ ਕੀਤਾ, ਸਿਮਰਨ ਵਿੱਚ ਬੈਠੇ, ਸਤਸੰਗ ਵਿੱਚ ਬੈਠੇ ਤੇ ਮੇਰੀ ਮਨੋਕਾਮਨਾ ਪੂਰੀ ਹੋ ਗਈ। ਉਹ ਕਿਵੇਂ ਹੁੰਦੀ ਹੈ? ਜਦੋਂ ਅਸੀਂ ਵਾਰ-ਵਾਰ ਜਪਦੇ ਹਾਂ, ਵਾਰ-ਵਾਰ ਕਹਿੰਦੇ ਆ, ਕੋਈ ਐਸਾ ਨਿਮਖ ਮਾਤਰ ਕੋਈ ਝਲਕ ਐਸੀ ਵੱਜ ਗਈ ਕਿ ਸਾਥੋਂ ਉਹ ਵਾਹਿਗੁਰੂ ਕਿਹਾ ਗਿਆ ਜੋ ਉਹਦੇ ਤੱਕ ਪਹੁੰਚ ਜੇ ਤੇ ਸਿਮਰਨ 'ਚ ਜਾ ਜਾ ਕੇ ਬੰਦੇ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ। ਆਖੋ ਸਤਨਾਮ। ਕਿਤੇ ਸੁਰਤ ਜੁੜ ਜਾਂਦੀ ਹੈ, ਕਿਉਂਕਿ ਆਮ ਦੁਨੀਆ ਦੇ ਲੋਕ ਪਦਾਰਥ ਲੱਭਦੇ ਆ ਤੇ ਗੁਰਸਿੱਖ ਉਹਦੀ ਰਜ਼ਾ ਵਿੱਚ ਰਹਿੰਦੇ ਆ। ਬਿਸ਼ਰਤ ਕਿਉਂ ਜੀਵੈ ਉਹ ਜੀਵਨ, ਉਹ ਮਨੁੱਖ ਵਿਛੋੜੇ ਦਾ ਜੀਵਨ ਕਦੇ ਜਿਉ ਹੀ ਨਹੀਂ ਸਕਦੇ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਵੀ ਉਹਨਾਂ ਦਾ ਪਿਆਰਾ ਪ੍ਰੀਤਮ ਵਿਛੜਦਾ ਤੇ ਉਹਨਾਂ ਵਾਸਤੇ ਕਲਯੁਗ ਆ ਜਾਂਦਾ। ਆਖੋ ਸਤਨਾਮ। ਚਿੱਤ ਉਲਾਸ ਆਸ ਮਿਲਵੇ ਕੀ, ਚਰਨ ਕਮਲ ਰਸ ਪੀਵਨ। ਇਸ ਤਰ੍ਹਾਂ ਜਿਨ੍ਹਾਂ ਮਨੁੱਖਾਂ ਦੇ ਚਿੱਤ ਵਿੱਚ ਪਰਮਾਤਮਾ ਨੂੰ ਮਿਲਣ ਦੀ ਅਤੇ ਉਹਦੇ ਸੋਹਣੇ ਚਰਨ ਕਮਲਾਂ ਦਾ ਰਸ ਪੀਣ ਦੀ ਆਸ ਹੈ, ਤਾਂਘ ਹੈ, ਤੇ ਫਿਰ ਉਹ ਸ਼ੰਕਾ ਨਹੀਂ ਕਰਦੇ ਕਦੇ। ਉਹਨਾਂ ਦੇ ਅੰਦਰ ਕੋਈ ਸ਼ੰਕਾ ਨਹੀਂ ਹੁੰਦਾ। ਉਹ ਕੇਵਲ ਸ਼ਰਧਾ ਲੈ ਕੇ ਗੁਰੂ ਦੇ ਦਰ ਤੇ ਆਉਂਦਾ ਹੈ। ਉਹ ਕੇਵਲ ਭਰੋਸਾ ਲੈ ਕੇ ਹੀ ਗੁਰੂ ਦੇ ਦਰ ਤੇ ਆਉਂਦਾ ਹੈ। ਚਿੱਤ ਉਲਾਸ ਆਸ ਮਿਲਵੇ ਕੀ, ਉਹਦੇ ਚਿੱਤ ਵਿੱਚ ਪਰਮਾਤਮਾ ਨੂੰ ਮਿਲਣ ਦੀ ਅਤੇ ਸੋਹਣੇ ਚਰਨ ਕਮਲਾਂ ਦਾ ਰਸ ਪੀਣ ਦੀ ਇੱਕ ਤਾਂਘ ਹੈ। ਜਿਨ ਕੋ ਪਿਆਸ ਤੁਮਾਰੀ ਪ੍ਰੀਤਮ, ਤਿਨ ਕੋ ਅੰਤਰ ਨਾਹੀ। ਹੇ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਜੀ, ਜਿਨ੍ਹਾਂ ਮਨੁੱਖਾਂ ਦੇ ਅੰਦਰ ਤੇਰੇ ਦਰਸ਼ਨ ਦੀ ਤਾਂਘ ਹੈ, ਉਹਨਾਂ ਦੀ ਤੇਰੇ ਨਾਲੋਂ ਕੋਈ ਵਿੱਥ ਨਹੀਂ ਹੁੰਦੀ। ਉਹਨਾਂ ਦੀ ਆਤਮਾ ਪਰਮਾਤਮਾ ਨਾਲ ਜੁੜੀ ਹੁੰਦੀ ਹੈ। ਹਰ ਹਰ ਜਨ ਦੋਏ ਏਕ ਹੈ। ਇਹ ਵੀ ਨਹੀਂ ਕਈ ਵਾਰੀ ਬੰਦਾ ਕਹਿੰਦਾ ਜੀ ਜੁੜਿਆ ਹੋਇਆਂ ਦਾ ਇੰਨਾ ਸਤਿਕਾਰ ਵੀ ਨਾ ਕਰੋ। ਨਹੀਂ ਨਹੀਂ, ਇਹ ਵੀ ਗੱਲ ਨਹੀਂ ਹੁੰਦੀ। ਠੀਕ ਹੈ ਵੀ ਅਸੀਂ ਗੁਰੂ ਤੋਂ ਉੱਤਮ ਕਿਸੇ ਦਾ ਸਤਿਕਾਰ ਨਹੀਂ ਕਰਨਾ। ਇਹ ਵੀ ਨਾ ਹੋਵੇ ਵੀ ਸਿੱਖਿਆ ਵੀ ਲੈ ਰਹੀ ਹੋਈਏ, ਬਾਣੀ ਵੀ ਸੁਣਨ ਸੁਣ ਰਹੇ ਹੋਈਏ ਤੇ ਉਹਦਾ ਸਤਿਕਾਰ ਵੀ ਮਨ ਵਿੱਚ ਨਹੀਂ ਹੈ। ਇੰਨਾ ਵੀ ਨਾ ਵੀ ਕਿਤੇ ਸਾਡੇ ਅੰਦਰ ਕਿਤੇ ਨਫ਼ਰਤ ਹੀ ਪੈਦਾ ਕਰ ਲਈਏ। ਨਹੀਂ, ਜਾਂਚ ਸਿੱਖਣੀ ਹੈ ਵੀ ਸਤਿਕਾਰ ਕਿਵੇਂ ਦਾ ਪੈਦਾ ਕਰਨਾ ਹੈ, ਪਰ ਗੁਰੂ ਤੋਂ ਵੱਧ ਕੇ ਸਤਿਕਾਰ ਕਿਸੇ ਦਾ ਨਾ ਹੋਵੇ। ਸਰੀਰ ਦਾ ਸਭ ਤੋਂ ਵੱਧ ਸਤਿਕਾਰ ਗੁਰੂ ਸਾਹਿਬ ਜੀ ਨੂੰ ਹੀ ਦੇਣਾ ਹੈ।
ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਜਿਨ੍ਹਾਂ ਦੇ ਅੰਦਰ ਦਰਸ਼ਨ ਦੀ ਤਾਂਘ ਹੁੰਦੀ ਹੈ ਨਾ, ਉਹਨਾਂ ਦੀ ਤੇਰੇ ਨਾਲੋਂ ਕੋਈ ਵਿੱਥ ਨਹੀਂ ਹੁੰਦੀ। ਹਰ ਹਰ ਜਨ ਦੋਇ ਏਕ ਹੈ ਬਿਬ ਵਿਚਾਰ ਕਛ ਨਾਹੀ। ਜਿਨ ਕੋ ਵਿਸਰੈ ਮੇਰੋ RAM ਪਿਆਰਾ, ਸੇ ਮੂਏ ਮਰ ਜਾਹੀ। ਜਿਨ੍ਹਾਂ ਮਨੁੱਖਾਂ ਨੂੰ ਪਿਆਰਾ ਪਰਮਾਤਮਾ ਪ੍ਰਭੂ ਭੁੱਲ ਜਾਂਦਾ, ਉਹ ਆਤਮਿਕ ਮੌਤੇ ਮਰ ਜਾਂਦੇ ਹਨ ਤੇ ਉਹ ਆਤਮਿਕ ਮੌਤੇ ਵਿਛੋੜੇ ਨਾਲ ਮਰ ਜਾਂਦੇ ਹਨ। ਮਨ ਤਨ ਰਵ ਰਹਿਆ ਜਗਦੀਸ਼ਰ, ਪੇਖਤ ਸਦਾ ਹਜੂਰੇ। ਹੇ ਭਾਈ, ਜਗਤ ਦਾ ਮਾਲਕ ਪ੍ਰਭੂ ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ, ਹਿਰਦੇ ਵਿੱਚ ਵਸਿਆ ਰਹਿੰਦਾ ਹੈ, ਉਹ ਉਹਨੂੰ ਸਦਾ ਆਪਣੇ ਅੰਗ ਸੰਗ ਵਸਦਾ ਵੇਖਦੇ ਹਨ। ਨਾਨਕ ਰਵ ਰਹਿਓ ਸਭ ਅੰਤਰ, ਸਰਬ ਰਹਿਆ ਭਰਪੂਰੇ। ਉਹਨਾਂ ਨੂੰ ਇਉਂ ਜਾਪਦਾ ਹੈ ਕਿ ਜਿਵੇਂ ਪਰਮਾਤਮਾ ਸਭ ਜੀਵਾਂ ਦੇ ਅੰਦਰ ਮੌਜੂਦ ਹੋਵੇ। ਘਟ ਘਟ ਮੈਂ ਹਰ ਜੂ ਵਸੈ। ਪਰਮਾਤਮਾ ਸਭ ਜੀਵਾਂ ਦੇ ਅੰਦਰ ਮੌਜੂਦ ਹੈ, ਸਭ ਥਾਈਂ ਭਰਪੂਰ ਵਸਦਾ ਹੈ। ਮਲਾਰ ਮਹੱਲਾ ਪੰਜਵਾਂ। ਹਰ ਕੈ ਭਜਨ ਕੌਣ ਕੌਣ ਨਾ ਤਾਰੇ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਆ ਕਿ ਹਰ ਕੈ ਭਜਨ ਕੌਣ ਕੌਣ ਨਾ ਤਾਰੇ। ਤੂੰ ਸ਼ਰਧਾ ਨਾਲ ਕਰ ਤੇ ਸਹੀ, ਪਰ ਜੇ ਅੰਦਰ ਅਨੇਕਾਂ ਹੀ ਸ਼ੰਕੇ ਲਈ ਬੈਠਾ ਵੀ ਆਹ ਕਿਵੇਂ ਆ, ਉਹ ਕਿਵੇਂ ਆ, ਐਦਾਂ ਦਾ ਕਿਵੇਂ ਆ, ਉਹ ਬੰਦਾ ਇਦਾਂ ਕਰਦਾ, ਕਿਤੇ ਸੁਰਤ ਤਾਂ ਜੁੜੀ ਨਹੀਂ ਹੋਈ, ਧਿਆਨ ਕਿਤੇ ਹੋਰ ਹੈ, ਸਰੀਰ ਕਿਤੇ ਹੋਰ ਹੈ, ਮਾਈਂਡ ਵਿੱਚ ਬਹੁਤ ਕੁਝ ਚੱਲ ਰਿਹਾ ਹੈ। ਹਰ ਕੈ ਭਜਨ ਕੌਣ ਕੌਣ ਨਾ ਤਾਰੇ। ਨਹੀਂ ਤੇ ਮਹਾਰਾਜ ਕਹਿੰਦੇ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਹਰੀ ਦਾ ਭਜਨ ਕੀਤਾ, ਉਹਨਾਂ ਸਭਨਾਂ ਨੂੰ ਗੁਰੂ ਨੇ ਪਰਮਾਤਮਾ ਦੇ ਭਜਨ ਦੇ ਰਾਹੀਂ ਸੰਸਾਰ ਸਮੁੰਦਰ ਤੋਂ ਤਾਰਿਆ ਹੈ। ਖਗ ਤਨ ਮੀਨ ਤਨ ਮ੍ਰਿੰਗ ਤਨ ਬਰਾਹ ਤਨ ਸਾਧੂ ਸੰਗ ਉਧਾਰੇ। ਖਗ ਤਨ ਮੀਨ ਤਨ ਮਿਰਗ ਤਨ ਬਰਾਹ ਤਨ, ਪੰਛੀਆਂ ਦਾ ਸਰੀਰ ਧਾਰਨ ਵਾਲੇ, ਮੱਛੀਆਂ ਦਾ ਸਰੀਰ ਧਾਰਨ ਵਾਲੇ, ਪਸ਼ੂਆਂ ਦਾ ਸਰੀਰ ਧਾਰਨ ਵਾਲੇ, ਸੂਰਾਂ ਦਾ ਸਰੀਰ ਧਾਰਨ ਵਾਲੇ, ਇਹ ਸਭ ਗੁਰੂ ਦੀ ਸੰਗਤ ਵਿੱਚ ਪਾਰ ਲੰਘਾ ਦਿੱਤੇ ਗਏ ਹਨ। ਪਾਤਸ਼ਾਹ ਕਹਿੰਦੇ ਆ, ਗੁਰੂ ਦੇ ਸੰਗਤ ਨੂੰ ਅਨੇਕਾਂ ਜੂਨਾਂ ਵਿੱਚ ਭਟਕਣ ਵਾਲੇ ਵੀ ਗੁਰੂ ਦੀ ਸੰਗਤ ਕਰਕੇ ਤਰ ਜਾਂਦੇ ਆ। ਖਗ ਤਨ, ਖਗ ਭਾਵ ਪੰਛੀ, ਮੀਨ ਮੱਛੀ, ਮ੍ਰਿਗ ਪਸ਼ੂ ਹਿਰਨ, ਬਰਾਹ ਸੂਰ, ਤਨ ਭਾਵ ਸਰੀਰ, ਸਾਧੂ ਸੰਗ ਗੁਰੂ ਦੀ ਸੰਗਤ ਵਿੱਚ, ਇਹ ਸਭ ਗੁਰੂ ਦੀ ਸੰਗਤ ਵਿੱਚ ਪਾਰ ਲੰਘਾ ਦਿੱਤੇ ਜਾਂਦੇ ਹੈ। ਦੇਵ ਕੁਲ ਦੈਂਤ ਕੁਲ ਜਖੈ ਕਿੰਨਰ ਨਰ ਸਾਗਰ ਉਤਰੇ ਪਾਰੇ। ਕੁਲ ਭਾਵ ਖਾਨਦਾਨ, ਜਖਿਆ ਦੇਵਤਿਆਂ ਦੀ ਇੱਕ ਕਿਸਮ।
ਸਾਧ ਸੰਗਤ ਵਿੱਚ ਸਿਮਰਨ ਦੀ ਬਰਕਤ ਨਾਲ ਦੇਵਤਿਆਂ ਦੀਆਂ ਕੁਲਾਂ, ਦੈਤਾਂ ਦੀਆਂ ਕੁਲਾਂ, ਜੱਖ, ਕਿੰਨਰ, ਮਨੁੱਖੇ ਸਾਰੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਮਹਾਰਾਜ ਕਹਿੰਦੇ ਆ ਸਾਧ ਸੰਗਤ ਵਿੱਚ ਬੈਠ ਕੇ ਸਿਮਰਨ ਕਰਨ ਦੀ ਇੰਨੀ ਵੱਡੀ ਤਾਕਤ ਹੈ। ਦੇਵ ਕੁਲ ਦੈਤ ਕੁਲ ਜਖੈ ਕਿੰਨਰ ਨਰ ਸਾਗਰ ਉਤਰੇ ਪਾਰੇ। ਜੋ ਜੋ ਭਜਨ ਕਰੈ ਸਾਧੂ ਸੰਗ, ਤਿਨ ਕੇ ਦੂਖ ਬੇਦਾਰੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ ਭਾਈ ਕਿ ਗੁਰੂ ਦੀ ਸੰਗਤ ਵਿੱਚ ਰਹਿ ਕੇ ਜਿਹੜਾ ਜਿਹੜਾ ਪ੍ਰਾਣੀ ਪਰਮਾਤਮਾ ਦਾ ਭਜਨ ਕਰਦਾ ਹੈ, ਉਪਦੇਸ਼ ਸੁਣਦਾ ਹੈ ਤੇ ਸੰਗਤ ਕਰਦਾ ਹੈ ਤੇ ਭਜਨ ਕਰਦਾ ਹੈ, ਜੋ ਜੋ ਭਜਨ ਕਰੈ ਸਾਧੂ ਸੰਗ ਤਾਂ ਕੇ ਦੁੱਖ ਵਿਦਾਰੇ। ਮਹਾਰਾਜ ਕਹਿੰਦੇ ਉਹਨਾਂ ਸਭਨਾਂ ਦੇ ਸਾਰੇ ਦੁੱਖ ਕਲੇਸ਼ ਨਾਸ ਹੋ ਜਾਂਦੇ ਹਨ। ਕਾਮ ਕ੍ਰੋਧ ਮਹਾ ਵਿਖਿਆ ਰਸ, ਇਨ ਤੇ ਭਏ ਨਿਰਾਰੇ। ਉਹ ਮਨੁੱਖ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਾਇਆ ਦੇ ਚਸਕੇ ਇਹਨਾਂ ਸਭਨਾਂ ਤੋਂ ਨਿਰਲੇਪ ਹੋ ਜਾਂਦੇ ਹਨ। ਦੀਨ ਦਇਆਲ ਜਪੇ ਕਰੁਣਾ ਮੈਂ, ਨਾਨਕ ਸਦ ਬਲਿਹਾਰੇ। ਇਸ ਤਰ੍ਹਾਂ ਸਤਿਗੁਰੂ ਜੀ ਹੇ ਪ੍ਰਮਾਤਮਾ, ਦੀਨਾਂ ਉੱਤੇ ਦਇਆ ਕਰਨ ਵਾਲੇ ਤਰਸ ਸਰੂਪ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਿਹੜੇ ਜਿਹੜੇ ਮਨੁੱਖ ਵੀ ਜਪਦੇ ਹਨ, ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਮਲਾਰ ਮਹੱਲਾ ਪੰਜਵਾਂ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਆਜ ਮੈਂ ਬੈਸਿਓ ਹਰ ਹਾਟ। ਆਜ ਭਾਵ ਅੱਜ, ਮੈਂ ਬੈਸਿਓ ਹਰ ਹਾਟ, ਅੱਜ ਹੁਣ ਬੈਸਿਓ ਭਾਵ ਬੈਠਾ, ਹਾਟ ਭਾਵ ਹੱਟ। ਹੁਣ ਮੈਂ ਉਸ ਹੱਟ ਸਾਧ ਸੰਗਤ ਵਿੱਚ ਆ ਬੈਠਾ ਹਾਂ ਜਿੱਥੇ ਹਰੀ ਦਾ ਨਾਮ ਮਿਲਦਾ ਹੈ। ਮੈਂ ਉਹ ਹੱਟ ਰੂਪੀ ਸਤਸੰਗ ਵਿੱਚ ਬੈਠ ਗਿਆ ਹਾਂ ਜਿੱਥੇ ਹਰੀ ਪਰਮਾਤਮਾ ਜੀ ਦਾ ਨਾਮ ਮਿਲਦਾ ਹੈ। ਨਾਮ ਰਾਸ ਸਾਂਝੀ ਕਰ ਜਨ ਸਿਉ, ਜਾਉ ਨਾ ਜਮ ਕੈ ਘਾਟ। ਹੁਣ ਹਰੀ ਨਾਮ ਸਰਮਾਇਆ ਇਕੱਠਾ ਕੀਤਾ ਮੈਂ ਸਤਸੰਗ ਵਿੱਚ ਬੈਠ ਕੇ, ਤੇ ਜਿਹਦੀ ਬਰਕਤ ਨਾਲ ਮੈਂ ਹੁਣ ਜਮਦੂਤਾਂ ਦੇ ਪੱਤਣ ਤੇ ਨਹੀਂ ਜਾਂਦਾ। ਨਾਮ ਰਾਸ ਸਾਂਝੀ ਕਰ ਜਨ ਸਿਉ, ਜਾਉ ਨਾ ਜਮ ਕੈ ਘਾਟ। ਜਮ ਕੈ ਘਾਟ, ਹੁਣ ਘਾਟ ਕਿਹਨੂੰ ਕਹਿੰਦੇ ਆ? ਪੱਤਣ। ਆਪਾਂ ਕਹਿੰਦੇ ਆ ਘਾਟ ਤੇ, ਛੱਪੜ ਦੀ ਘਾਟ ਤੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਆ ਜਾਓ ਨਾ ਜਮ ਕੈ ਘਾਟ, ਉਹ ਜਮਾਂ ਦੀ ਪੱਤਣ ਤੇ ਨਹੀਂ ਜਾਂਦੇ। ਮੈਂ ਉਹ ਕਰਮ ਨਹੀਂ ਕਰਦਾ ਜਿਨ੍ਹਾਂ ਕਰਕੇ ਜਮਾਂ ਦੇ ਵੱਸ ਪੈ ਜਾਈਦਾ ਹੈ। ਧਾਰ ਅਨਗ੍ਰਹਿ ਪਾਰ ਬ੍ਰਹਮ ਰਾਖੇ, ਬ੍ਰਹਮ ਕੇ ਖੁੱਲੇ ਕਪਾਟ।
ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਐਸੀ ਮਿਹਰ ਕੀਤੀ ਕਿ ਉਹਨਾਂ ਨੇ ਬੇਅੰਤ ਨਾਮ ਦੇ ਸਰਮਾਏ ਦਾ ਮਾਲਕ ਪ੍ਰਭੂ ਪਰਮਾਤਮਾ ਜੀ ਲੱਭ ਲਿਆ ਤੇ ਉਹਨਾਂ ਨੇ ਪਰਮਾਤਮਾ ਦੇ ਚਰਨਾਂ ਵਿੱਚ ਟਿਕੇ ਰਹਿਣ ਦੀ ਖੱਟੀ ਖੱਟ ਲਈ, ਜੋ ਸਾਰੇ ਸੁੱਖਾਂ ਦਾ ਖਜ਼ਾਨਾ ਹੈ। ਸ਼ਰਨ ਗਹੀ ਅਚੁੱਤ ਅਵਿਨਾਸੀ, ਕਿਲਵਿਖ ਕਾਟੇ ਹੈ ਛਾਂਟ। ਜਿਨ੍ਹਾਂ ਸੇਵਕਾਂ ਨੇ ਅਟਲ ਅਵਿਨਾਸੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਸਰਾ ਲੈ ਲਿਆ, ਅਟਲ ਅਵਿਨਾਸੀ ਪਰਮਾਤਮਾ ਦਾ ਆਸਰਾ ਲੈ ਲਿਆ, ਉਹਨਾਂ ਨੇ ਆਪਣੇ ਅੰਦਰੋਂ ਸਾਰੇ ਪਾਪ ਚੁਣ ਚੁਣ ਕੇ ਕੱਢ ਲਏ, ਇੱਕ ਇੱਕ ਕਰਕੇ ਸਾਰੇ ਪਾਪ ਕੱਢ ਦਿੱਤੇ ਹਨ। ਕਿ ਪਾਤਸ਼ਾਹ ਹੁਣ ਮੇਰਾ ਵੇਖਣਾ ਬਦਲ ਦਿਓ, ਹੁਣ ਮੇਰਾ ਬੋਲਣਾ ਬਦਲ ਦਿਓ, ਹੁਣ ਮੇਰਾ ਬੈਠਣਾ ਬਦਲ ਦਿਓ, ਮੇਰੇ ਹਿਰਦੇ 'ਚ ਨਾਮ ਵਸੇ। ਇਸ ਤਰ੍ਹਾਂ ਫਿਰ ਚੁਣ ਚੁਣ ਕੇ ਵਾਹਿਗੁਰੂ ਜੀ ਨੇ ਸਾਰੇ ਪਾਪ ਕੱਢ ਦਿੱਤੇ। ਕਲ ਕਲੇਸ਼ ਮਿਟੇ ਦਾਸ ਨਾਨਕ, ਬਾਹੁਰ ਨਾ ਜੋਨੀ ਮਾਟ। ਉਹਨਾਂ ਦਾਸਾਂ ਦੇ ਅੰਦਰੋਂ ਸਾਰੇ ਝਗੜੇ ਕਲੇਸ਼ ਖਤਮ ਹੋ ਗਏ ਤੇ ਉਹ ਮੁੜ ਜੂਨਾਂ ਵਿੱਚ ਕਦੇ ਵੀ ਪੈਂਦੇ ਨਹੀਂ ਹਨ। ਇਸ ਤਰ੍ਹਾਂ ਭਾਈ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਇਸ ਕਰਕੇ ਸ਼ਬਦਾਂ ਦੇ ਵਿੱਚ ਸਮਝਾਇਆ ਕੀ ਗਿਆ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ ਕਿ ਸਤਸੰਗ ਵਿੱਚ ਬੈਠ ਕੇ ਪਰਮਾਤਮਾ ਜੀ ਦਾ ਭਜਨ ਕਰਨਾ, ਸਿਮਰਨ ਕਰਨਾ, ਇਹ ਮਨੁੱਖਾ ਜੀਵਨ ਲਈ, ਮਨੁੱਖ ਲਈ ਬਹੁਤ ਹੀ ਲਾਭਦਾਇਕ ਹੈ। ਸੋ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।